ਜਾਚਕ ਹੋਣਾ ਹੈ। ਵੇਖੋ, ਇਹਨਾਂ ਨੂੰ, ਸਰਕਾਰੀ ਅਧਿਕਾਰੀਆਂ ਨੂੰ ਜਾਂ ਜਿਹੜੇ ਆ ਫਿਲਮੀ ਐਕਟਰ ਐਕਟਰਸਾਂ, ਇਹਨਾਂ ਦਾ ਨਸ਼ਾ ਇੰਨਾ ਚੜ੍ਹ ਜਾਂਦਾ ਹੈ। ਜਦੋਂ ਤਲਾਸ਼ੀ ਹੋ ਰਹੀ ਸੀ, ਸਿਕਿਉਰਿਟੀ ਦਾ ਕੰਮ ਹੈ ਹਰ ਬੰਦੇ ਦੀ ਤਲਾਸ਼ੀ ਲੈਣੀ, ਉਹਨੂੰ ਚੈੱਕ ਕਰਕੇ ਅੱਗੇ ਤੋਰਨਾ, ਤੇ ਮਾਣ ਵਿੱਚ ਕਿ ਮੈਂ ਐਮਪੀ ਹਾਂ। ਕੰਗਣਾ ਰਣੌਤ, ਉਹਨੇ ਇਨਕਾਰ ਕੀਤਾ ਤੇ ਉਹਦੀ ਪਲੇਟ ਲੱਗੀ ਸੀ ਕੁੜੀ ਦੀ, ਉਹਦਾ ਨਾਂ ਸੀ ਕੁਲਵਿੰਦਰ ਕੌਰ। ਤੇ ਜਦੋਂ ਕੌਰ ਪੜ੍ਹਿਆ, ਕਹਿੰਦੀ, "ਹਾਂ, ਕੌਰ ਖਾਲਿਸਤਾਨੀ।" ਤੇ ਉਸ ਬੀਬੀ ਨੇ ਵੱਟ ਕੇ ਥੱਪੜ ਮਾਰਿਆ। ਅਣਖ ਹੈ ਨਾ ਬੰਦੇ ਦੀ, ਕਦੋਂ ਜਾਗ ਪਏ, ਇਹ ਕਿਸੇ ਦੇ ਵੀ ਜਾਗ ਸਕਦੀ ਹੈ। ਉਹਨੇ ਮਾਤਾ ਭਾਗੋ ਦਾ ਦੁਬਾਰਾ ਸਾਨੂੰ ਰੂਪ ਸਾਡੇ ਸਾਹਮਣੇ ਪੇਸ਼ ਕੀਤਾ ਹੈ। ਮਾਂ ਭਾਗੋ ਦੀ ਵਾਰਸ ਬਣ ਕੇ ਜੋ ਉਹਨੇ ਕੀਤਾ, ਉਹਦੀ ਸਿਫਤ ਵਿੱਚ ਔਰ ਇਹਨਾਂ ਅਧਿਕਾਰੀਆਂ ਨੂੰ ਸਮਝਾਉਣ ਦਾ ਯਤਨ ਕੀਤਾ ਹੈ। ਜੇ ਰਾਜ ਭਾਗ ਮਿਲਦਾ ਹੈ, ਸ਼ੋਹਰਤ ਮਿਲਦੀ ਹੈ, ਸੰਭਲ ਕੇ ਚੱਲੋ, ਇਹ ਗੁਰੂ ਦੀਆਂ ਦਾਤਾਂ ਹਨ। ਕਦੇ ਜ਼ਬਾਨ ਤੋਂ ਮਾੜਾ ਨਹੀਂ ਬੋਲੀਦਾ। ਸਿਆਣੇ ਸੱਜਣ ਸੋਚ ਸਮਝ ਕੇ ਬੋਲਦੇ ਆ। ਤੇ ਮੇਰਾ ਪਿੰਡ ਜੌਹਲ ਹੈ ਤੇ ਨਾਲ ਹੀ ਭੈਲ ਪਿੰਡ ਹੈ ਸਾਡੇ ਇਕੱਠੇ, ਜਿੱਥੋਂ ਦੀ ਇਹ ਬੀਬੀ ਹੈ। ਗੰਡੀਵਿੰਡ ਨਗਰ ਹੈ ਜਿੱਥੇ ਇਹਦੇ ਨਾਨਕੇ ਹੈ। ਸੋ ਜੋ ਉਸ ਬੀਬੀ ਨੇ ਕੀਤਾ ਹੈ, ਭਾਵੇਂ ਸਰਕਾਰ, ਵੇਖੋ, ਇੱਥੇ ਕਿੱਥੇ ਇਨਸਾਫ ਹੈ? ਜੇ ਉਹਨੇ ਗੱਲ ਕੀਤੀ ਹੈ ਤੇ ਉਹਦੇ ਨਾਲ ਗੱਲ ਕਰੋ, ਮੁਕੱਦਮਾ ਚਲਾਓ, ਤੁਸੀਂ ਜੋ ਕਰਨਾ ਕਰੋ, ਕੇਸ ਚੱਲੇ। ਪਤਾ ਲੱਗਾ ਕਿ ਨਾ ਉਹਦੇ ਪਤੀ ਦਾ ਪਤਾ ਲੱਗ ਰਿਹਾ, ਨਾ ਉਹਦੇ ਬੱਚਿਆਂ ਦਾ ਪਤਾ ਲੱਗ ਰਿਹਾ। ਉਹ ਬੱਚਿਆਂ ਦਾ ਕੀ ਗੁਨਾਹ ਹੈ? ਉਹਦੇ ਪਤੀ ਦਾ ਕੀ ਦੋਸ਼ ਹੈ? ਪਰ ਇੰਨਾ ਅੱਤਵਾਦ, ਅੱਤਵਾਦ ਸਰਕਾਰਾਂ ਪੈਦਾ ਕਰਦੀਆਂ ਹੈ। ਸਿੱਖ ਅੱਤਵਾਦੀ ਨਹੀਂ ਹੈ। ਸਿੱਖ ਤੇ ਹੱਕ ਸੱਚ ਦੀ ਗੱਲ ਕਰਦਾ ਹੈ, ਲੋਕਾਂ ਵਾਸਤੇ ਲੰਗਰ ਲਾਉਂਦਾ ਹੈ। ਪਰ ਜੇ ਇਹਦੀ ਅਣਖ ਨੂੰ ਕੋਈ ਵੰਗਾਰੇ ਤੇ ਇਹ ਸਪਿਰਿਟ ਹੈ ਇਹਦੀ, ਇਹਦੇ ਕੋਲ ਨਹੀਂ ਜਰਿਆ ਜਾਂਦਾ। ਇਹਦੇ ਰਗਾਂ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਐਸਾ ਕੁਝ ਪਾਇਆ ਹੈ, ਇਹ ਕਿਸੇ ਨਾ ਕਿਸੇ ਰੂਪ ਵਿੱਚ ਕਿਸੇ ਦੇ ਵਿੱਚ ਪ੍ਰਗਟ ਹੋ ਜਾਂਦਾ ਹੈ। ਉਸ ਮਹਾਨ ਦੇਵੀ ਨੂੰ ਮੈਂ ਸ਼ਰਧਾ ਦੇ ਨਾਲ ਕੋਈ ਸ਼ਬਦ ਕਹੇ ਹੈ, ਵਾਹ ਮਾਂ ਭਾਗੋ ਦੀਏ ਵਾਰਸੇ, ਕਰੀਂ ਕੌਮ ਦੀ ਉੱਚੀ ਸ਼ਾਨ ਤੂੰ।
ਵਾਹ ਮਾਂ ਭਾਗੋ ਦੀਏ ਬੱਚੀਏ, ਕੁਲਵਿੰਦਰ ਕੌਰ ਬੱਚੀਏ, ਤੈਥੋਂ ਜਾਂਦੇ ਸਭ ਬਲਿਹਾਰ ਨੇ। ਤੇਰਾ ਅਣਖੀ ਜਜ਼ਬਾ ਤੱਕ ਕੇ ਸਿਰ ਝੁਕਣ ਨਾਲ ਸਤਿਕਾਰ ਨੇ। ਤੇਰਾ ਅਣਖੀ ਜਜ਼ਬਾ ਤੱਕ ਕੇ।
ਤੂੰ ਚਮਕੀ ਸਾਰੇ ਜੱਗ ਵਿੱਚ, ਤੂੰ ਚਮਕੀ ਸਾਰੇ ਜੱਗ ਵਿੱਚ, ਸਿੱਖ ਕੌਮ ਦਾ ਬਣ ਕੇ ਭਾਨ ਤੂੰ। ਵਾਹ ਮਾਂ ਭਾਗੋ ਦੀਏ ਵਾਰਸੇ, ਕਰੀਂ ਕੌਮ ਦੀ ਉੱਚੀ ਸ਼ਾਨ ਤੂੰ। ਵਾਹ ਮਾਂ ਭਾਗੋ ਦੀਏ
ਮਾਝੇ ਦੀ ਅਣਖੀ ਸਿਹਣੀਏ, ਮਾਝੇ ਦੀ ਅਣਖੀ ਸਿਹਣੀਏ, ਸਿੱਖ ਪੰਥ ਦੀ ਧੀਏ ਰਾਣੀਏ, ਤੂੰ ਲਾਤਾ ਨਸ਼ਾ ਗਰੂਰ ਦਾ, ਸਿੱਖ ਬਾਗ ਦੀ ਅਣਖੀ ਟਾਹਣੀਏ, ਤੂੰ ਲਾਤਾ ਨਸ਼ਾ ਗਰੂਰ ਦਾ।
ਜੋ ਚੜ੍ਹੀ ਸੀ ਸ਼ੋਹਰਤ ਰਾਜ ਦੀ, ਜੋ ਚੜ੍ਹੀ ਸੀ ਸ਼ੋਹਰਤ ਰਾਜ ਦੀ, ਲਾ ਦਿੱਤੀ ਹਉਮੈ ਪਾਨ ਤੂੰ। ਵਾਹ ਮਾਂ ਭਾਗੋ ਦੀਏ ਵਾਰਸੇ, ਕਰੀ ਕੌਮ ਦੀ ਉੱਚੀ ਸ਼ਾਨ ਤੂੰ। ਵਾਹ ਮਾਂ ਭਾਗੋ ਦੀਏ ਵਾਰਸੇ।
ਬਣ ਮੈਂਬਰ ਪਾਰਲੀਮੈਂਟ ਦੀ, ਬਣ ਮੈਂਬਰ ਪਾਰਲੀਮੈਂਟ ਦੀ, ਰਾਜ ਨਸ਼ੇ ਚ ਮੱਤੀ ਨਾਇਕਾ, ਸ਼ੋਹਰਤ ਦੇ ਚੜ੍ਹੇ ਸਰੂਰ ਦਾ, ਤੂੰ ਫਿੱਕਾ ਪਾਤਾ ਜਾਇਕਾ, ਸ਼ੋਹਰਤ ਦੇ ਚੜ੍ਹੇ ਸਰੂਰ ਦਾ।
ਅਜੇ ਕੌਮ ਅਣਖ ਦੀ ਜਾਗਦੀ, ਅਜੇ ਅਣਖ ਕੌਮ ਦੀ ਜਾਗਦੀ, ਕਰ ਦਿੱਤਾ ਸੱਚ ਐਲਾਨ ਤੂੰ। ਵਾਹ ਮਾਂ ਭਾਗੋ ਦੀਏ ਵਾਰਸੇ, ਕਰੀ ਕੌਮ ਦੀ ਉੱਚੀ ਸ਼ਾਨ ਤੂੰ। ਵਾਹ ਮਾਂ ਭਾਗੋ ਦੀਏ ਵਾਰਸੇ।
ਧੰਨ ਜੋਬਨ ਰਾਜ ਦੇ ਮੱਧ ਚ, ਧੰਨ ਜੋਬਨ ਰਾਜ ਦੇ ਮੱਧ ਚ, ਭੁੱਲ ਜਾਂਦੇ ਜਿਹੜੇ ਔਕਾਤ ਨੇ, ਕਿਰਦਾਰ ਦੇ ਸ਼ੀਸ਼ੇ ਸਾਹਮਣੇ ਦੱਸ ਜਾਂਦੇ ਆਪਣੀ ਜਾਤ ਨੇ, ਕਿਰਦਾਰ ਦੇ ਸ਼ੀਸ਼ੇ ਸਾਹਮਣੇ।
ਤੂੰ ਕੰਗਣਾ ਨੂੰ ਸਮਝਾ ਦਿੱਤਾ, ਤੂੰ ਕੰਗਣਾ ਨੂੰ ਸਮਝਾ ਦਿੱਤਾ, ਐਵੇਂ ਬਣਨਾ ਖੱਬੀ ਖਾਨ ਤੂੰ। ਵਾਹ ਮਾਂ ਭਾਗੋ ਦੀਏ ਵਾਰਸੇ, ਕਰੀ ਕੌਮ ਦੀ ਉੱਚੀ ਸ਼ਾਨ ਤੂੰ। ਵਾਹ ਮਾਂ ਭਾਗੋ ਦੀਏ ਵਾਰਸੇ।
ਜਿਨ ਵਿੱਚ ਕਿਰਸਾਨੀ ਮੋਰਚੇ, ਜਿਨ ਵਿੱਚ ਕਿਰਸਾਨੀ ਮੋਰਚੇ, ਕੀਤੀ ਹੱਦੋਂ ਵੱਧ ਬਕਵਾਸ ਹੈ, ਮੰਦਾ ਸਿੱਖ ਭੈਣਾਂ ਨੂੰ ਬੋਲ ਕੇ ਤੇ ਬਣਨਾ ਚਾਹਿਆ ਖਾਸ ਹੈ, ਮੰਦਾ ਸਿੱਖ ਭੈਣਾਂ ਨੂੰ ਬੋਲ ਕੇ।
ਉਹਨੂੰ ਦੱਸ ਕੇ ਸਿੱਖ ਇਤਿਹਾਸ ਤੂੰ, ਉਹਨੂੰ ਦੱਸ ਕੇ ਸਿੱਖ ਇਤਿਹਾਸ ਤੂੰ, ਬੜਾ ਕੀਤਾ ਕੰਮ ਮਹਾਨ ਤੂੰ। ਵਾਹ ਮਾਂ ਭਾਗੋ ਦੀਏ ਵਾਰਸੇ, ਕਰੀ ਕੌਮ ਦੀ ਉੱਚੀ ਸ਼ਾਨ ਤੂੰ। ਵਾਹ ਮਾਂ ਭਾਗੋ ਦੀਏ ਵਾਰਸੇ।
ਦਿੱਤਾ ਸਬਕ ਤੂੰ ਨੇਤਾ ਜਨਾਂ ਨੂੰ, ਦਿੱਤਾ ਸਬਕ ਤੂੰ ਨੇਤਾ ਜਨਾਂ ਨੂੰ, ਮੂੰਹੋਂ ਸੋਚ ਸਮਝ ਕੇ ਬੋਲੀਏ, ਛੱਡ ਵਾਗਾਂ ਜੀਭ ਦੀਆਂ ਖੁੱਲ੍ਹੀਆਂ, ਐਵੇਂ ਆਪਣੀ ਪੱਤ ਨਾ ਰੋਲੀਏ, ਛੱਡ ਵਾਗਾਂ ਜੀਭ ਦੀਆਂ ਗੁੱਲੀਆਂ।
ਕਦੇ ਨਫ਼ਰਤ ਦੇ ਨਾਲ ਕਿਸੇ ਦਾ, ਕਦੇ ਨਫ਼ਰਤ ਦੇ ਨਾਲ ਕਿਸੇ ਦਾ ਕਿਆ ਕਰੀਏ ਨਾ ਅਪਮਾਨ ਤੂੰ। ਵਾਹ ਮਾਂ ਭਾਗੋ ਦੀਏ ਵਾਰਸੇ, ਕਰੀ ਕੌਮ ਦੀ ਉੱਚੀ ਸ਼ਾਨ ਤੂੰ। ਵਾਹ ਮਾਂ ਭਾਗੋ ਦੀਏ ਵਾਰਸੇ।
ਸਿੱਖ ਖੜਗ ਭੁਜਾ ਦੇਸ਼ ਦੀ, ਸਿੱਖ ਖੜਗ ਭੁਜਾ ਦੇਸ਼ ਦੀ, ਜੋ ਭਲਾ ਮੰਗੇ ਸਰਬੱਤ ਦਾ। ਪਰ ਸੱਤਾਧਾਰੀਓ ਸਮਝ ਜਾਓ, ਹੁੰਦਾ ਵੈਰ ਰੱਬ ਤੇ ਅੱਤ ਦਾ। ਪਰ ਸੱਤਾਧਾਰੀਓ ਸਮਝ ਜਾਓ।
ਨਾ ਭੈ ਦਈਏ ਨਾ ਮੰਨੀਏ, ਨਾ ਭੈ ਦਈਏ ਨਾ ਮੰਨੀਏ, ਦੱਸ ਦਿੱਤਾ ਸਿੱਖ ਵਿਧਾਨ ਤੂੰ। ਵਾਹ ਮਾਂ ਭਾਗੋ ਦੀਏ ਵਾਰਸੇ, ਕਰੀ ਕੌਮ ਦੀ ਉੱਚੀ ਸ਼ਾਨ ਤੂੰ। ਵਾਹ ਮਾਂ ਭਾਗੋ ਦੀਏ ਵਾਰਸੇ।
ਜਾਤਾਂ ਮਜ਼ਹਬਾਂ ਧਰਮਾਂ ਵਿੱਚ ਨਾ, ਜਾਤਾਂ ਮਜ਼ਹਬਾਂ ਧਰਮਾਂ ਵਿੱਚ ਨਾ, ਐਵੇਂ ਪਾਈਏ ਫਿਰਕੂ ਵੰਡ ਹੈ। ਇੱਥੇ ਮਾਨ ਨਿਮਰਤਾ ਪਾਵੰਦੀ, ਝੁਕੇ ਆਖਰ ਸਦਾ ਘੁਮੰਡ ਹੈ। ਇੱਥੇ ਮਾਨ ਨਿਮਰਤਾ ਪਾਵੰਦੀ।
ਐਵੇਂ ਚੱਲ ਕੇ ਮੋਦੀ ਲੀਹਾਂ ਤੇ, ਐਵੇਂ ਚੱਲ ਕੇ ਮੋਦੀ ਲੀਹਾਂ ਤੇ, ਕਿਉਂ ਕਰਦੀ ਉਲਟ ਬਿਆਨ ਤੂੰ? ਵਾਹ ਮਾਂ ਭਾਗੋ ਦੀਏ ਵਾਰਸੇ, ਕਰੀ ਕੌਮ ਦੀ ਉੱਚੀ ਸ਼ਾਨ ਤੂੰ। ਵਾਹ ਮਾਂ ਭਾਗੋ ਦੀਏ ਵਾਰਸੇ।
ਜਿਸ ਅਣਖੀ ਮਾਂ ਨੇ ਜੰਮਿਆ, ਜਿਸ ਅਣਖੀ ਮਾਂ ਨੇ ਜੰਮਿਆ, ਉਹ ਮਾਂ ਵੀ ਹੋ ਗਈ ਧੰਨ ਹੈ। ਬਾਂਹ ਗੰਢੀ ਵਿੰਡ ਦੀਏ ਦੋਧੀਏ, ਤੈਨੂੰ ਸਿੱਖ ਜਗਤ ਗਿਆ ਮੰਨ ਹੈ। ਬਾਂਹ ਗੰਢੀ ਵਿੰਡ ਦੀਏ ਦੋਧੀਏ।
ਕਹੇ ਗੁਰਮੁਖ ਜੋਹਲ ਭੈਲ ਦਾ, ਕਹੇ ਗੁਰਮੁਖ ਜੋਹਲ ਭੈਲ ਦਾ, ਕਰ ਦਿੱਤਾ ਉੱਚਾ ਮਾਣ ਤੂੰ। ਵਾਹ ਮਾਂ ਭਾਗੋ ਦੀਏ ਵਾਰਸੇ, ਕਰੀ ਕੌਮ ਦੀ ਉੱਚੀ ਸ਼ਾਨ ਤੂੰ। ਵਾਹ ਮਾਂ ਭਾਗੋ ਦੀਏ ਵਾਰਸੇ।
ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਵਿੰਦਰ ਸਿੰਘ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅਰਦਾਸੀਏ, ਉਹ ਆਏ ਹੈ। ਗੱਡੀ ਵਿੱਚ ਆ ਰਹੇ ਸਾਂ ਤੇ ਮੈਨੂੰ ਕਹਿੰਦੇ ਵੀ ਗੁਰਮੁਖ ਸਿੰਘ, ਕੁਝ ਲਿਖਣਾ ਨਹੀਂ ਗਾ ਇਹਦੇ ਬਾਰੇ, ਬਸ ਇਹਨਾਂ ਨੇ ਇਸ਼ਾਰਾ ਕਰਤਾ ਤੇ ਆਉਂਦਿਆਂ ਹੀ ਆਹ ਝੀਟਾਂ ਵਾਹੀਆਂ ਤੇ ਨਾਲਦਿਆਂ ਨੂੰ ਲਿਖਾ ਕੇ ਤੇ ਤੁਹਾਡੇ ਸਰਵ ਪੇਸ਼ ਕਰ ਦਿੱਤੀਆਂ। ਇਹ ਸਤਿਗੁਰੂ ਦੀ ਦਾਤ ਹੈ ਕਵਿਤਾ, ਔਰ ਸਾਡੇ ਬਾਪੂ ਦੀ ਦੇਣ ਹੈ, ਉਹਨੇ ਸਾਨੂੰ ਇਹ ਗੁਣ ਦਿੱਤਾ ਹੈ। ਬੜਾ ਕੁਝ ਕਹਿਣ ਨੂੰ ਚਿੱਤ ਕਰਦਾ ਰਿਹਾ ਹੈ, ਸਮਾਂ ਬੜਾ ਥੋੜਾ ਹੁੰਦਾ ਹੈ ਕਿਉਂਕਿ ਹਫ਼ਤੇ ਬਾਅਦ ਇੱਥੇ ਦੀਵਾਨ ਹੁੰਦਾ ਤੇ ਉਹ ਵੀ ਕਦੇ-ਕਦੇ ਸਮਾਂ ਬਣਦਾ ਹੈ। ਬੜੀਆਂ ਕੀਮਤੀ ਚੀਜ਼ਾਂ, ਬੜੇ ਪ੍ਰਸੰਗ ਸਾਡੇ ਅਜੇ ਰਹਿ ਗਏ। ਅਗਲੇ ਹਫ਼ਤੇ 16 ਤਰੀਕ ਤੱਕ ਅਸੀਂ ਇੱਥੇ ਹਾਂ, 17 ਨੂੰ ਵਾਪਸੀ ਹੈ ਸਾਡੀ। ਸੋ 4-5 ਵਾਰ ਤੁਸਾਂ ਸੱਦ ਕੇ ਸਾਡੇ ਟੁੱਟੇ ਫੁੱਟੇ ਲਫ਼ਜ਼ਾਂ ਨੂੰ ਪ੍ਰਵਾਨ ਕੀਤਾ। ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਸੰਗਤਾਂ ਨੇ, ਬੀਬੀਆਂ ਭੈਣਾਂ ਨੇ ਬੜੇ ਪਿਆਰ ਨਾਲ ਸੁਣਿਆ ਹੈ। ਮੇਰੇ ਕੋਲ ਕੋਈ ਸ਼ਬਦ ਨਹੀਂ ਜਿਹਦੇ ਨਾਲ ਮੈਂ ਸੰਗਤਾਂ ਦਾ ਧੰਨਵਾਦ ਕਰ ਸਕਾਂ। ਬਾਬਾ ਜੀ, ਇੱਥੋਂ ਦੇ ਕਥਾਵਾਚਕ ਸਿੰਘ ਸਾਹਿਬ, ਉਹਨਾਂ ਦਾ, ਕੀਰਤਨੀ ਜਥਾ, ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਸੋ ਹੋਈਆਂ ਭੁੱਲਾਂ ਦੀ ਮਾਫੀ, ਫੇਰ ਜਦੋਂ ਹੁਕਮ ਦਿਓਗੇ ਤੁਹਾਡੇ ਚਰਨਾਂ ਵਿੱਚ ਹਾਜ਼ਰ ਹੋਵਾਂਗੇ। ਬਹੁਤ ਵੱਡਾ ਵਿਰਸਾ ਬਾਪੂ ਸਾਨੂੰ ਦੇ ਗਿਆ ਹੈ, ਬਹੁਤ ਵੱਡੀ ਉਹਨਾਂ ਦੀ ਦੇਣ ਹੈ। ਉਹਨਾਂ ਦੇ ਨਾਲ 50 ਸਾਲ ਸੇਵਾ ਕੀਤੀ ਹੈ, 7 ਸਾਲ ਉਹਨਾਂ ਨੂੰ ਹੁਣ ਗਿਆ ਨੂੰ ਵੀ ਹੋ ਗਏ ਹੈ। ਸੱਚੇ ਪਾਤਸ਼ਾਹ ਕਿਰਪਾ ਕਰੇ, ਜਿੰਨੇ ਕੁ ਸਵਾਸ ਬਾਕੀ ਬਚੇ ਹੈ ਇਹ ਆਪਣੀ ਸੇਵਾ ਸਤਿਗੁਰੂ ਲੈਂਦੇ ਰਹਿਣ। ਮੈਂ ਕੋਟਨ ਕੋਟ ਧੰਨਵਾਦੀ ਹਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਸਮਾਂ ਕੁਝ ਮੈਂ ਉੱਪਰ ਲੈ ਗਿਆ, ਪਰ ਇਹ ਪ੍ਰਸੰਗ ਹੀ ਇਹੋ ਜਿਹਾ ਸੀ, ਨਹੀਂ ਰਿਹਾ ਗਿਆ, ਇਹ ਮੈਨੂੰ ਇਸ ਗੱਲ ਦੀ ਮਾਫੀ ਦੇਣੀ। ਸੋ ਫਿਰ ਖਿਮਾ ਮੰਗਦਾ ਹਾਂ, ਆਗਿਆ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।